ਕਿਸਾਨ ਅੰਦੋਲਨ ਨਾਲ ਜੁੜੀ ਇਹ ਵੀਡੀਓ ਹਰ ਇੱਕ ਬੰਦੇ ਨੂੰ ਸ਼ੇਅਰ ਕਰਨੀ ਚਾਹੀਦੀ ਆ। ਦੂਜਾ ਇੱਕ ਵਾਰੀ ਕਿਸਾਨ ਅੰਦੋਲਨ ਸਾਨੂੰ ਕਿਉਂ ਲੜਨਾ ਪੈ ਰਿਹਾ ਗਾ? ਮੌਕੇ ਦੇ ਹਾਲਾਤ ਉੱਥੇ ਦੇਖੋ ਤੁਸੀਂ ਕੀ ਬਣੇ ਹੋਏ ਆ ਹੁਣ, ਕਿਸ ਕੰਮਾਂ ਤੇ ਉਤਰ ਆਈ ਸਰਕਾਰ, ਕਿਵੇਂ ਡਰੋਨਾਂ ਦੇ ਨਾਲ ਗੋਲੇ ਸਿੱਟ ਸਿੱਟ ਕੇ ਜ਼ਖਮੀ ਕਰ ਦਿੱਤਾ ਕਿਸਾਨਾਂ ਨੂੰ, ਕਿਵੇਂ ਡਾਂਗਾ ਮਾਰ-ਮਾਰ ਕੇ ਉਹਨਾਂ ਦੇ ਗੋਡੇ ਗਿੱਟੇ ਭੰਨ ਤੇ ਹਸਪਤਾਲਾਂ ਦੇ ਵਿੱਚ ਪਏ ਆ, ਲੁੱਕ ਲੁੱਕ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ, ਜਿਹੜੀਆਂ ਰਬੜ ਦੀਆਂ ਗੋਲੀਆਂ ਨਾਲ ਜ਼ਖਮੀ ਕੀਤੇ ਪਏ ਆ। ਬਹੁਤ ਭਿਆਨਕ ਹਾਲਾਤ ਮੌਕੇ ਦੇ ਹੋਏ ਪਏ। ਲੋਕਾਂ ਦੀ ਬਣਾਈ ਸਰਕਾਰ ਤੁਸੀਂ ਦੇਖੋ, ਲੋਕਾਂ ਦੇ ਪੈਸੇ ਨਾਲ ਚੱਲਣ ਵਾਲੀ, ਤੇ ਉਹੀ ਪੈਸਾ ਜਿਹੜਾ ਲੋਕ ਕਹਿੰਦੇ ਆ ਵੀ ਸਾਡੇ ਤੇ ਇਸ ਤਰ੍ਹਾਂ ਲਾਓ, ਇਸ ਤਰ੍ਹਾਂ ਲਾਓ। ਲੋਕਤੰਤਰ ਕਾਹਦਾ ਲੋਕਤੰਤਰ? ਲੋਕਤੰਤਰ ਦੇ ਲੀੜੇ ਪਾੜ ਕੇ ਤਾਂ ਉਹਨਾਂ ਨੇ ਟੰਗ ਤੇ। ਮੈਂ ਤੁਹਾਨੂੰ ਦੱਸ ਦਾਂਗਾ ਕਿ ਦੂਜਾ ਅੰਦੋਲਨ, ਇਹਦੀਆਂ 20 ਮੁੱਖ ਮੰਗਾਂ ਏ, ਜਿਨ੍ਹਾਂ ਦੇ ਵਿੱਚੋਂ MSP ਹੋ ਗਿਆ, ਡਰਾਈਵਰਾਂ ਦੇ ਲਈ ਜਿਹੜਾ ਕਾਨੂੰਨ ਬਣਾਇਆ ਸੀਗਾ ਉਹ ਰੱਦ ਕੀਤਾ ਜਾਵੇ, ਮਜ਼ਦੂਰਾਂ ਦੀ 700 ਰੁਪਈਆ ਘੱਟੋ ਘੱਟ ਦਿਹਾੜੀ ਚਾਹੀਦੀ ਆ, 21,000 ਰੁਪਈਆ ਉਹਨਾਂ ਨੂੰ ਮਹੀਨੇ ਦਾ ਬਣਨਾ ਚਾਹੀਦਾ ਗਾ। ਕੁੱਲ ਮਿਲਾ ਕੇ ਇਹ 20 ਮੁੱਖ ਮੰਗਾਂ ਤੁਸੀਂ ਆਹ ਫੋਟੋ ਦੇ ਵਿੱਚ ਦੇਖ ਰਹੇ ਆ, ਇਹਨੂੰ ਪੁਸ਼ ਕਰਕੇ ਤੁਸੀਂ ਪੜ੍ਹ ਲਿਓ ਚੰਗੀ ਤਰ੍ਹਾਂ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਕਿਉਂ ਜ਼ਰੂਰੀ ਆ? ਸਵਾਮੀਨਾਥਨ ਜਿਹੜਾ ਸਾਇੰਟਿਸਟ ਸੀ, ਐਗਰੀਕਲਚਰ ਸਾਇੰਟਿਸਟ, ਜਿਹਨੇ ਪੰਜ ਰਿਪੋਰਟਾਂ ਸਬਮਿਟ ਕੀਤੀਆਂ ਸੀ 2004 ਤੋਂ ਲੈ ਕੇ 6 ਤੱਕ। ਉਹਨਾਂ ਬਾਰੇ ਡਿਟੇਲ ਵੀਡੀਓ ਮੇਰੀ ਇਸੇ ਪੇਜ ਤੇ ਪਈ ਹੈ, ਤੁਸੀਂ ਦੇਖ ਲਿਓ। ਮੇਨ ਮੇਨ ਮੈਂ ਤੁਹਾਨੂੰ ਗੱਲਾਂ ਦੱਸ ਦੇਣਾ ਜਿਹਦੇ ਵਿੱਚ ਸਰਕਾਰ ਦੀ ਇਹ ਫਰਜ਼ ਬਣਦੇ ਜਿਹੜੇ ਅਦਾਰੇ ਬਣਾਉਣੇ ਚਾਹੀਦੇ। ਰਿਪੋਰਟ ਦੇ ਵਿੱਚ ਜਿਹੜਾ ਸੀਗਾ ਕਿ ਪਾਣੀ ਦੀ ਗੁਣਵੱਤਾ ਧਿਆਨ ਰੱਖਣਾ, ਜਿਹੜੇ ਬੀਜ ਦੇਣੇ ਆ ਰਾਈਟ ਟਾਈਮ ਤੇ ਰਾਈਟ ਬੀਜ ਦੇਣੇ, ਸਸਤੇ ਬੀਜ ਦੇਣੇ, ਮੋਡੀਫਾਈਡ ਬੀਜ ਦੇਣੇ, ਜਿਹੜਾ ਫਸਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਜਿਹੜੇ ਤੱਤਾਂ ਦੀ ਜਿਹੜੀ ਨਿਊਟ੍ਰੀਸ਼ਨ ਦੀ ਜਿਹੜੀ ਘਾਟ ਆ ਉਹ ਪੂਰੀ ਕਰਨੀ, ਕਿਸਾਨ ਕ੍ਰੈਡਿਟ ਕਾਰਡ ਬਣਾਉਣਾ ਜਿਹਦੇ ਵਿੱਚ ਉਹਨਾਂ ਦਾ ਇੰਸ਼ੋਰੈਂਸ ਹੋਵੇ, ਉਹਨਾਂ ਦੇ ਟੱਬਰ ਦਾ ਇੰਸ਼ੋਰੈਂਸ ਹੁੰਦਾ ਗਾ, ਉਹਨਾਂ ਦੇ ਪਸ਼ੂਆਂ ਦਾ ਇੰਸ਼ੋਰੈਂਸ ਹੁੰਦਾ ਗਾ, ਪਸ਼ੂ ਚਾਰਨ ਵਾਲਿਆਂ ਲਈ ਲਾਇਸੈਂਸ ਜਾਰੀ ਕਰਨੇ। ਬਹੁਤ ਸਾਰੀਆਂ ਇੰਪੋਰਟੈਂਟ ਗੱਲਾਂ ਜਿਹੜੀਆਂ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਹੈਗੀਆਂ, ਮੈਂ ਮੇਨ ਮੇਨ ਤੁਹਾਨੂੰ ਦੱਸਦੀ ਹਾਂ। ਪਾਣੀ ਵਾਲੇ ਟਿਊਬਵੈੱਲ ਰੀਚਾਰਜ ਕਰਨਾ, ਜਿਹੜੀ ਹੁਣ ਪਾਣੀ ਦੀ ਸਮੱਸਿਆ ਆ ਰਹੀ ਹੈ, ਪਾਣੀ ਡੂੰਘੇ ਹੋ ਗਏ, ਇਹ ਵੀ ਨਹੀਂ ਹੋਣੀ ਸੀਗੀ। 1 ਮਿਲੀਅਨ ਜਿਹੜੇ ਟਿਊਬਵੈੱਲ ਰੀਚਾਰਜ ਕਿਵੇਂ ਕਰਨੀ, ਸਭ ਕੁਝ ਡਿਟੇਲ ਦੇ ਵਿੱਚ ਲੱਗਦਾ ਦੱਸਿਆ ਹੋਇਆ ਹੈਗਾ। ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਉਹਦੇ ਵਿੱਚ ਹੈਗੀ ਆ। ਤੇ ਵੀਰ ਬਣ ਕੇ ਸ਼ੇਅਰ ਤੁਸੀਂ ਕਰ ਦਿਓ, ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਉਹਨਾਂ ਨੂੰ ਲੱਗਦਾ ਕਿ ਇਹ ਦੂਜਾ ਅੰਦੋਲਨ ਸਿਰਫ ਕਿਸਾਨਾਂ ਲਈ ਆ। ਹਰ ਇੱਕ ਬੰਦੇ ਲਈ, ਹਰ ਵਰਗ ਦੇ ਬੰਦੇ ਲਈ ਆਵਾਜ਼ ਚੁੱਕੀ ਰਹੀ ਆ, ਹਰ ਇੱਕ ਦਾ ਇਹਦੇ ਵਿੱਚ ਫਾਇਦਾ ਹੈ। ਜਿਹੜੀਆਂ 20 ਮੁੱਖ ਮੰਗਾਂ, ਫੋਟੋ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਹਰ ਇੱਕ ਬੰਦੇ ਲਈ ਇਹਦੇ ਵਿੱਚ ਫਾਇਦਾ ਹੈ। ਸਵਾਮੀਨਾਥਨ ਦੀ ਰਿਪੋਰਟ ਜੇ ਲਾਗੂ ਹੁੰਦੀ ਆ ਨਾ, ਹਰ ਇੱਕ ਬੰਦੇ ਨੂੰ ਪਿੰਡਾਂ ਦੇ ਵਿੱਚ ਰੋਜ਼ਗਾਰ ਮਿਲੂਗਾ। ਤੇ ਰੋਜ਼ਗਾਰ ਕੋਈ ਮਾੜਾ ਮੋਟਾ ਰੋਜ਼ਗਾਰ ਨਹੀਂ, ਉਹ ਰੋਜ਼ਗਾਰ ਦੀ ਆਮਦਨ ਕਿੰਨੀ ਹੋਊਗੀ? ਜਿੰਨੀ ਇੱਕ ਸਰਕਾਰੀ ਅਧਿਕਾਰੀ ਦੀ ਹੁੰਦੀ ਆ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇੱਕ ਸਾਇੰਟਿਸਟ ਬੰਦੇ ਨੇ ਬਣਾਈ ਆ, ਜੇ ਉਹ ਲਾਗੂ ਹੋ ਜਾਂਦੀ ਆ, ਜਿਹਦੇ ਵਿੱਚ ਉਹਨੇ ਕਿਹਾ ਗਾ ਕਿ ਜਿਹੜੀਆਂ ਜ਼ਮੀਨਾਂ ਉਪਜਾਊ ਆ, ਉਹ ਵਰਤੀਆਂ ਜਾ ਰਹੀਆਂ ਸੈਲਰਾਂ ਲਈ, ਮੌਲਾਂ ਦੇ ਲਈ, ਫੈਕਟਰੀਆਂ ਦੇ ਲਈ, ਉਹ ਨਹੀਂ ਹੋ ਸਕਦੀਆਂ। ਜਿਹੜੀਆਂ ਡੈੱਡ ਜ਼ਮੀਨਾਂ ਹੈ, ਜਿੱਥੇ ਖੇਤੀ ਨਹੀਂ ਹੋ ਸਕਦੀ, ਉੱਥੇ ਜੀ ਸਦਕੇ ਫੈਕਟਰੀਆਂ ਬਣਾਓ, ਮੌਲ ਬਣਾਓ, ਕੁਛ ਮਰਜ਼ੀ ਬਣਾਓ। ਜਿਹੜੀਆਂ ਜ਼ਮੀਨਾਂ ਖੇਤੀ ਦੇ ਯੋਗ ਆ, ਉੱਥੇ ਸਿਰਫ ਤੇ ਸਿਰਫ ਖੇਤੀ ਹੋਣੀ ਚਾਹੀਦੀ ਆ। ਜਿਹੜੀਆਂ ਸਰਕਾਰ ਕੋਲੇ ਵਾਧੂ ਜ਼ਮੀਨਾਂ ਪਈਆਂ ਏ, ਉਹ ਵੀ ਕਿਸਾਨਾਂ ਦੇ ਵਿੱਚ ਵੰਡ ਦੇਣੀਆਂ ਚਾਹੀਦੀਆਂ ਖੇਤੀ ਵਾਸਤੇ। ਐਡੇ ਐਡੀਆਂ ਤਕੜੇ ਜਿਹੜੇ ਕਾਨੂੰਨ ਉਹਨੇ ਉਹ ਰਿਪੋਰਟ ਦੇ ਵਿੱਚ ਉਹਨੇ ਬਣਾਉਣ ਨੂੰ ਕਿਹਾ ਸੀਗਾ, ਜਿਹਦੇ ਵਿੱਚ ਪਾਣੀ ਬਾਰੇ ਸਾਰਾ ਕੁਛ, ਨਿਊਟ੍ਰੀਸ਼ਨ ਬਾਰੇ, ਹਰ ਇੱਕ ਚੀਜ਼ ਬਾਰੇ, ਹਰ ਇੱਕ ਬੰਦੇ ਨੂੰ ਰੋਜ਼ਗਾਰ ਆਟੋਮੈਟਿਕ ਮਿਲੂਗਾ। ਉਹ ਰਿਪੋਰਟ, ਉਹਦੇ ਬਾਰੇ ਵੱਖਰੀ ਵੀਡੀਓ ਮੇਰੀ ਇਹ ਪੇਜ ਤੇ ਪਈ ਹੈ, ਚੰਗੀ ਤਰ੍ਹਾਂ ਦੇਖ ਲਿਓ। ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰੇ ਲੋਕਾਂ ਦੇ ਨਾਲ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ, ਜਿਨ੍ਹਾਂ ਨੂੰ ਲੱਗਦਾ ਕਿ ਸਿਰਫ ਇਹ ਕਿਸਾਨਾਂ ਦਾ ਅੰਦੋਲਨ ਆ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਅੰਦੋਲਨ ਇਕੱਲੇ ਕਿਸਾਨਾਂ ਦਾ ਨਹੀਂ ਹੈਗਾ, ਹਰ ਇੱਕ ਇਨਸਾਨ ਦਾ ਫਾਇਦਾ ਉਹਦੇ ਵਿੱਚ, ਹਰ ਇੱਕ ਇਨਸਾਨ ਦਾ। ਜਿਹੜੀ ਹੁਣ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ, ਇਹ ਅੱਗੇ ਅੱਗੇ ਰੁਕਣੀ ਨਹੀਂ ਹੈਗੀ। ਕੰਮ ਕਿਸੇ ਨੂੰ ਕੋਈ ਮਿਲਣਾ ਨਹੀਂ ਹੈਗਾ, ਰੋਜ਼ਗਾਰ ਕਿਸੇ ਨੂੰ ਮਿਲਣੇ, ਰੋਜ਼ਗਾਰ ਦੇ ਬਾਰੇ ਜਿਹੜਾ ਮੌਲਿਕ ਅਧਿਕਾਰਾਂ ਦੇ ਵਿੱਚ ਹੋਣਾ ਚਾਹੀਦਾ ਹੈਗਾ। ਸਾਰੀਆਂ ਚੀਜ਼ਾਂ ਇਹ ਅੰਦੋਲਨ ਦੇ ਵਿੱਚ ਕਵਰ ਆ, ਜਿਹੜਾ ਸਿੱਧਾ ਕੇਂਦਰ ਦੇ ਲਈ ਆ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਲੋਕਾਂ ਨੂੰ ਪਤਾ ਲੱਗੇ, ਲੋਕ ਜਾਗਰੂਕ ਹੋ ਜਾਣ ਕਿ ਅੰਦੋਲਨ ਇਹ ਕਿਉਂ ਲੜਿਆ ਜਾ ਰਿਹਾ ਹੈਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.